ਮੇਰੀ ਕਾਂਗਰਸ ਹਾਈ ਕਮਾਂਡ ਦਾ, ਮੈਂ ਸਾਰੇ ਸਟੇਟ ਸਾਡੀ ਕਾਂਗਰਸ ਲੀਡਰਸ਼ਿਪ ਦਾ, ਸਭ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ ਕਿ ਮੈਂ ਫਤਿਹਗੜ੍ਹ ਸਾਹਿਬ ਦੀ ਜਨਤਾ ਦੀ ਸੇਵਾ ਕਰਾਂ। ਰਾਜਨੀਤਿਕ ਲੜਾਈ ਰਾਜਨੀਤੀ ਦੇ ਤਰੀਕੇ ਨਾਲ ਹੀ ਔਰ ਪੂਰੀ ਤਾਕਤ ਔਰ ਸ਼ਿੱਦਤ ਨਾਲ ਲੜਨੀ ਪੈਂਦੀ ਆ। ਪਾਰਲੀਮੈਂਟ 'ਚ ਸੱਠ ਸੱਤਰ ਵਾਰ ਉੱਠ ਕੇ ਖੜੇ ਹੋ ਕੇ ਡਿਬੇਟਸ ਵਿੱਚ ਹਿੱਸਾ ਲਿਆ, ਇੰਡਸਟਰੀ ਦੇ ਮੁੱਦੇ ਨੂੰ ਚੱਕਿਆ, ਮਜ਼ਦੂਰਾਂ ਦੇ ਮੁੱਦੇ ਨੂੰ ਚੱਕਿਆ। ਮਤਲਬ ਕੋਈ ਮੁੱਦਾ ਨਹੀਂ ਆ ਜਿਹੜਾ ਮੈਂ ਉੱਥੇ ਪਾਰਲੀਮੈਂਟ 'ਚ ਨਾ ਚੱਕਿਆ ਹੋਵੇ। ਅਸੀਂ ਹੁਣ ਵਾਅਦਾ ਕਰ ਰਹੇ ਹਾਂ, ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਕਿ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਐਮਐਸਪੀ ਦਾ ਸਵਾਮੀਨਾਥਨ ਫਾਰਮੂਲੇ ਤੇ ਕਾਨੂੰਨ ਬਣਾ ਕੇ ਦੇਵਾਂਗੇ।
ਸ਼ਾਇਦ ਸਿਆਸਤਦਾਨਾਂ ਤੇ ਮੈਨੂੰ ਲੱਗਦਾ ਢੁਕਦੀ ਹੈ ਇਹ ਗੱਲ ਕਿ ਵਾਅਦੇ ਵਾਕਈ ਕੀਤੇ ਹੀ ਸ਼ਾਇਦ ਤੋੜਨ ਦੇ ਲਈ ਜਾਂਦੇ ਆ। ਚੋਣਾਂ ਆਉਂਦੀਆਂ ਨੇ, ਵਾਅਦੇ ਹੁੰਦੇ ਆ, ਪਰ ਉਸ ਤੋਂ ਬਾਅਦ ਗਰਾਊਂਡ ਤੇ ਰਿਐਲਿਟੀ ਕੁਝ ਹੋਰ ਹੀ ਦੇਖਣ ਨੂੰ ਮਿਲਦੀ ਹੈ। ਚੋਣ ਅਖਾੜਾ ਦੋ ਹਜ਼ਾਰ ਚੌਵੀ ਜਿਸ ਦਾ ਬਿਗੁਲ ਵੱਜ ਚੁੱਕਿਆ ਹੈ। ਤਮਾਮ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ। ਕੁਝ ਕੁ ਹੀ ਉਮੀਦਵਾਰ ਜਿਹੜੇ ਨੇ ਬਾਕੀ ਰਹਿ ਗਏ ਨੇ, ਜਿਨ੍ਹਾਂ ਦਾ ਨਾਮ ਅਨਾਉਂਸ ਹੋਣਾ ਬਾਕੀ ਹੈ। ਉੱਥੇ ਹੀ ਗੱਲ ਕਰੀਏ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਤਾਂ ਉਸ ਲੋਕ ਸਭਾ ਸੀਟ ਲੋਕਪ੍ਰਿਯ ਹੈ ਕਾਫੀ, ਕਿਉਂਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਸਾਡਿਆਂ ਦੀ ਧਰਤੀ ਹੈ। ਉੱਥੋਂ ਡਾਕਟਰ ਅਮਰ ਸਿੰਘ ਨੂੰ ਕਾਂਗਰਸ ਦੇ ਵੱਲੋਂ ਟਿਕਟ ਦਿੱਤੀ ਗਈ ਹੈ, ਜਿਹੜੇ ਕਿ ਮੌਜੂਦਾ MP ਵੀ ਨੇ, ਇਸ ਵਕਤ ਸਾਡੇ ਨਾਲ ਨੇ। ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ, ਕਿਵੇਂ ਦਾ ਮੁਕਾਬਲਾ ਦੇਖਦੇ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਕਿਉਂਕਿ ਅਕਾਲੀ ਦਲ ਦੇ ਵੱਲੋਂ ਵੀ ਆਪਣਾ ਉਮੀਦਵਾਰ ਦਾ ਅਨਾਉਂਸ ਕਰ ਦਿੱਤਾ ਗਿਆ ਤੇ ਆਮ ਆਦਮੀ ਪਾਰਟੀ ਨੇ ਵੀ ਅਨਾਉਂਸਮੈਂਟ ਕਰ ਦਿੱਤੀ ਹੈ। ਹਾਲਾਂਕਿ ਭਾਜਪਾ ਨੇ ਹਾਲੇ ਵੀ ਆਪਣਾ ਪੱਤਾ ਜਿਹੜਾ ਉਹ ਨਹੀਂ ਖੋਲਿਆ। ਕਿਸ ਨੂੰ ਆਪਣਾ ਕੰਪੀਟੀਸ਼ਨ ਸਮਝਦੇ ਨੇ, ਕੀ ਕੁਝ ਮੁੱਦੇ ਨੇ ਜਿਹੜੇ ਲੈ ਕੇ ਲੋਕਾਂ ਦੇ ਵਿੱਚ ਵਿਚਰਨਗੇ, ਕਿਹੜੇ-ਕਿਹੜੇ ਕੰਮ ਸੀ ਜਿਹੜੇ ਲੋਕਾਂ ਨੂੰ ਗਿਣਾਉਣਗੇ? ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੇ ਬਹੁਤ-ਬਹੁਤ ਮੁਬਾਰਕਾਂ ਟਿਕਟ ਦੀਆਂ।
ਬਹੁਤ ਧੰਨਵਾਦ ਜੀ ਤੁਹਾਡਾ ਵੀ ਔਰ ਆਪਣੇ ਮੇਰੇ ਵੋਟਰਾਂ ਦਾ ਵੀ ਫਤਿਹਗੜ੍ਹ ਸਾਹਿਬ ਦੇ, ਔਰ ਖਾਸ ਕਰਕੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦਾ, ਛੋਟੇ ਸਾਹਿਬਜ਼ਾਦਿਆਂ ਦਾ ਔਰ ਮੇਰੀ ਕਾਂਗਰਸ ਹਾਈ ਕਮਾਂਡ ਦਾ, ਮੈਂ ਸਾਰੇ ਸਟੇਟ ਸਾਡੀ ਕਾਂਗਰਸ ਲੀਡਰਸ਼ਿਪ ਦਾ, ਸਭ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ ਕਿ ਮੈਂ ਫਤਿਹਗੜ੍ਹ ਸਾਹਿਬ ਦੀ ਜਨਤਾ ਦੀ ਸੇਵਾ ਕਰਾਂ।
ਸਰ, ਕਿਵੇਂ ਦੇਖਦੇ ਹੋ, ਜਿੱਦਾਂ ਮੈਂ ਜ਼ਿਕਰ ਕੀਤਾ ਕਿ ਮੁਕਾਬਲਾ ਪਹਿਲਾਂ ਤਾਂ ਹਾਲੇ ਤਾਂ ਤਿੰਨ ਹੀ ਕੈਂਡੀਡੇਟ ਅਨਾਉਂਸ ਹੋਏ, ਆਮ ਆਦਮੀ ਪਾਰਟੀ ਨੇ ਕਰਤਾ, ਅਕਾਲੀ ਦਲ ਨੇ ਕਰਤਾ, ਕਾਂਗਰਸ ਨੇ ਕਰਤਾ। ਤੁਸੀਂ ਆਪਣਾ ਮੁਕਾਬਲਾ ਉਹਨਾਂ ਦੋਨਾਂ ਚੋਂ ਕਿਹਦੇ ਨਾਲ ਦੇਖਦੇ ਹੋ? ਗੁਰਪ੍ਰੀਤ ਜੀਪੀ ਤਾਂ ਕਾਂਗਰਸ ਤੋਂ ਹੀ ਗਏ ਹੋਏ ਆ।
ਦੇਖੋ ਜੀ, ਮੈਂ ਇਸ ਤਰ੍ਹਾਂ ਹੈਗਾ, ਅਜੇ ਤਾਂ ਬਹੁਤ ਇਨੀਸ਼ੀਅਲ ਸਟੇਜ ਹੈ।
ਹੂੰ
ਇਸ ਸਟੇਜ ਤੇ ਬਹੁਤ ਕੁਝ ਕਹਿਣਾ ਤੇ ਅਬੇ ਅਜੇ ਮੁਸ਼ਕਿਲ ਆ। ਔਰ ਮੈਂ ਜਦੋਂ ਦਾ ਵੀ ਰਾਜਨੀਤੀ ਚ ਆਇਆ, ਮੈਂ ਕਦੇ ਵੀ ਕਿਸੇ ਵਿਰੋਧੀ ਆਪਣੇ ਉਮੀਦਵਾਰ ਨੂੰ ਕਮਜ਼ੋਰ ਨਹੀਂ ਸਮਝਦਾ। ਮੈਂ ਸਮਝਦਾ ਕਿ ਹਰ ਰਾਜਨੀਤਿਕ ਲੜਾਈ ਰਾਜਨੀਤੀ ਦੇ ਤਰੀਕੇ ਨਾਲ ਹੀ ਔਰ ਪੂਰੀ ਤਾਕਤ ਔਰ ਸ਼ਿੱਦਤ ਨਾਲ ਲੜਨੀ ਪੈਂਦੀ ਆ। ਉਹ ਅਸੀਂ ਪੂਰੀ ਤਾਕਤ ਨਾਲ ਇਹ ਇਲੈਕਸ਼ਨ ਲੜਾਂਗੇ।
ਅੱਛਾ ਡਾਕਟਰ ਸਾਹਿਬ, ਕਿਹੜੇ ਮੁੱਦੇ ਹੋਣਗੇ ਲੋਕਾਂ ਦੇ? ਕਿਉਂਕਿ ਆਫ ਕੋਰਸ ਲੋਕਾਂ ਦੇ ਵਿੱਚ ਵਿਚਰੋਗੇ, ਕੋਈ ਮੁੱਦੇ ਤਾਂ ਹੋਣਗੇ ਜਿਹੜੇ ਲੈ ਕੇ ਜਾਓਗੇ, ਤੇ ਕੀ ਕਹੋਗੇ ਵੀ ਇਹ ਕਿਉਂ ਨਹੀਂ ਪੂਰੇ ਹੋਏ, ਕਿਉਂਕਿ ਮੌਜੂਦਾ MP ਵੀ ਤੁਸੀਂ।
ਦੇਖੋ, ਇਸ ਤਰ੍ਹਾਂ ਹੈਗਾ, ਮੈਨੂੰ ਪੰਜ ਸਾਲ ਪਾਰਲੀਮੈਂਟ 'ਚ ਰਹਿਣ ਦਾ ਮੌਕਾ ਮਿਲਿਆ। ਮੈਂ ਪਾਰਲੀਮੈਂਟ 'ਚ ਸੱਠ ਸੱਤਰ ਵਾਰ ਉੱਠ ਕੇ ਖੜੇ ਹੋ ਕੇ ਡਿਬੇਟਸ ਵਿੱਚ ਹਿੱਸਾ ਲਿਆ। ਪੰਜਾਬ ਦਾ, ਮੇਰੇ ਫਤਿਹਗੜ੍ਹ ਸਾਹਿਬ ਦਾ ਕੋਈ ਮੁੱਦਾ ਨਹੀਂ ਆ, ਉਹ ਚਾਹੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੂੰ ਸਪੈਸ਼ਲ ਗ੍ਰਾਂਟ ਦੇਣ ਦਾ ਹੋਵੇ, ਚਾਹੇ ਛੋਟੇ ਸਾਹਿਬਜ਼ਾਦਿਆਂ ਦੀ ਸਾਰੀ ਦੁਨੀਆ 'ਚ ਜਾਣਕਾਰੀ ਪਹੁੰਚਾਉਣ ਦਾ ਹੋਵੇ, ਚਾਹੇ ਫਤਿਹਗੜ੍ਹ ਸਾਹਿਬ ਨੂੰ, ਸਰਹੰਦ ਨੂੰ ਇੰਟਰਨੈਸ਼ਨਲ ਲੈਵਲ ਦਾ ਸਾਰਾ ਕੁਝ ਬਣਾਉਣ ਲਈ ਹੋਵੇ, ਚਾਹੇ ਟ੍ਰੇਨਾਂ ਰੁਕਵਾਉਣ ਦਾ ਹੋਵੇ, ਚਾਹੇ ਨੈਸ਼ਨਲ ਹਾਈਵੇ ਦਾ ਮੁੱਦਾ ਹੋਵੇ, ਮੈਂ ਉੱਥੇ ਚਾਹੇ ਮੰਡੀ ਗੋਬਿੰਦਗੜ੍ਹ, ਖੰਨਾ, ਦੁਰਾਹਾ, ਸਾਹਨੇਵਾਲ, ਹਰ ਜਗ੍ਹਾ ਦੀ ਇੰਡਸਟਰੀ ਦੇ ਮੁੱਦੇ ਨੂੰ ਚੱਕਿਆ, ਮਜ਼ਦੂਰਾਂ ਦੇ ਮੁੱਦੇ ਨੂੰ ਚੱਕਿਆ। ਮਤਲਬ ਕੋਈ ਮੁੱਦਾ ਨਹੀਂ ਆ ਜਿਹੜਾ ਮੈਂ ਉੱਥੇ ਪਾਰਲੀਮੈਂਟ 'ਚ ਨਾ ਚੱਕਿਆ ਹੋਵੇ, ਔਰ ਮੈਂ ਕੇਂਦਰੀ ਜਿੰਨੇ ਮੰਤਰੀ ਸੀ ਉਹਨਾਂ ਨੂੰ ਉਹੀ ਮੁੱਦਿਆਂ ਤੇ ਜਾ ਕੇ ਬਾਰ-ਬਾਰ ਮਿਲਿਆ ਨਾ ਹੋਵੇ।
ਹੂੰ ਤੁਸੀਂ ਕਹਿ ਰਹੇ ਹੋ ਕੋਈ ਮੁੱਦਾ ਇਹੋ ਜਿਹਾ ਨਹੀਂ ਰਿਹਾ ਜਿਹੜਾ ਤੁਸੀਂ ਪਾਰਲੀਮੈਂਟ ਦੇ ਵਿੱਚ ਨਾ ਚੱਕਿਆ ਹੋਏ। ਵਾਕਿਆ ਹੀ ਅਸੀਂ ਦੇਖਦੇ ਵੀ ਰਹੇ ਹਾਂ, ਪਾਰਲੀਮੈਂਟ ਦੇ ਵਿੱਚ ਤੁਹਾਡੀਆਂ ਸਪੀਚਸ ਸੁਣਦੇ ਵੀ ਰਹੇ ਹਾਂ, ਚਾਹੇ ਕਿਸਾਨੀ ਦਾ ਮੁੱਦਾ ਹੋਏ ਜਾਂ ਇੰਡਸਟਰੀ ਦਾ ਹੋਏ, ਤਮਾਮ ਤੁਸੀਂ ਮੁੱਦੇ ਚੱਕਦੇ ਰਹੇ ਹੋ। ਪਰ ਹੁਣ ਫਤਿਹਗੜ੍ਹ ਸਾਹਿਬ, ਤੁਸੀਂ ਕਹਿ ਰਹੇ ਹੋ ਕੋਈ ਮੁੱਦਾ ਨਹੀਂ ਰਹਿ ਗਿਆ, ਤਾਂ ਫਤਿਹਗੜ੍ਹ ਸਾਹਿਬ ਦੀ ਜਨਤਾ ਦੇ ਕੋਲੇ ਵੋਟ ਮੰਗਣ ਤਾਂ ਜਾਣਾ ਹੀ ਹੈ, ਕੀ ਕਹਿ ਕੇ ਵੋਟ ਮੰਗਣੀ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਮੈਂ ਕੁਝ ਕੰਮ ਕਰਾਉਣ 'ਚ ਸਫਲ ਹੋਇਆ।
ਹੂੰ
ਜਿਵੇਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੂੰ ਉਹਨਾਂ ਨੇ ਚਾਲੀ ਕਰੋੜ ਦੀ ਕੇਂਦਰ ਸਰਕਾਰ ਨੇ ਗ੍ਰਾਂਟ ਦਿੱਤੀ, ਮੈਂ ਦੋ ਹਜ਼ਾਰ ਕਰੋੜ ਮੰਗ ਰਿਹਾ ਸੀ। ਫਤਿਹਗੜ੍ਹ ਸਾਹਿਬ ਦਾ ਸਟੇਸ਼ਨ ਜਿਹੜਾ ਹੈਗਾ, ਉਹਦੇ ਲਈ ਉਹਨਾਂ ਨੇ ਤੀਹ ਚਾਲੀ ਕਰੋੜ ਰੁਪਈਆ ਦੇਤਾ ਔਰ ਉਹ ਸਟੇਸ਼ਨ ਵਧੀਆ ਬਣ ਰਿਹਾ। ਅੰਬੇ ਮਾਜਰਾ ਮੰਡੀ ਗੋਬਿੰਦਗੜ੍ਹ ਚ ਸਾਰਾ ਦਿਨ ਟ੍ਰੈਫਿਕ ਜੈਮ ਰਹਿੰਦੀ ਸੀ, ਉਹ ਨੈਸ਼ਨਲ ਹਾਈਵੇ ਵਾਲਿਆਂ ਨੇ ਮੇਰੇ ਕਹਿਣ ਤੇ, ਮੇਰੀ ਬੇਨਤੀ ਕਰਨ ਤੇ ਉਹ ਤੀਹ ਕਰੋੜ ਦਾ ਓਵਰਬ੍ਰਿਜ ਨਵਾਂ ਬਣ ਬਣ ਗਿਆ ਔਰ ਸਾਰੇ ਟਰਾਲੇ ਇੱਧਰ ਉੱਧਰ ਜਾ ਰਹੇ ਆ, ਉੱਥੋਂ ਦੀ ਟ੍ਰੈਫਿਕ ਜੈਮ ਖਤਮ ਹੋ ਗਈ ਆ।
ਹੂੰ
ਮੰਡੀ ਅਹਿਮਦਗੜ੍ਹ ਦਾ ਇਸੇ ਤਰ੍ਹਾਂ ਦਾ ਰੇਲਵੇ ਓਵਰਬ੍ਰਿਜ ਸੀ ਬਹੁਤ ਸਾਰੇ। ਅੱਛਾ, ਸਮਰਾਲੇ ਦਾ ਜਿਹੜਾ ਮਾਛੀਵਾੜਾ ਰਸਤਾ ਜਿਹੜਾ ਗਾਂਹ ਨੈਣਾ ਦੇਵੀ ਨੂੰ ਜਾਂਦਾ, ਉਹਦਾ ਓਵਰਬ੍ਰਿਜ ਇੱਕ ਬਣਾਉਣ ਵਾਲਾ ਸੀ, ਉਹ ਮੈਂ ਬਣਵਾਇਆ। ਤੇ ਬਹੁਤ ਸਾਰੇ ਕੰਮ ਰੇਲਵੇ ਦੇ, ਜਿਵੇਂ ਦੁਰਾਹਾ ਵਾਲੀ ਨਹਿਰ ਤੇ ਸਾਰਾ ਪੰਜਾਬ ਆ ਕੇ ਰੁਕਿਆ ਰਹਿੰਦਾ ਉਹ ਰੇਲਵੇ ਲਾਈਨਾਂ ਤੇ, ਉਹ ਮੈਂ ਸੱਤਰ ਕਰੋੜ ਰੁਪਇਆ ਹੰਡਰਡ ਪਰਸੈਂਟ ਜਿਹੜੀ ਉਹਦੀ ਕੀਮਤ ਆ ਉਸ ਪੁਲ ਬਣਾਉਣ ਦੀ, ਉਹ ਸਾਰੀ ਦੀ ਸਾਰੀ ਮੈਂ ਰੇਲਵੇ ਮਿਨਿਸਟਰੀ ਤੋਂ ਲੈ ਕੇ ਆਇਆ।
ਹੂੰ
ਢਾਈ ਤਿੰਨ ਸੌ ਕਰੋੜ ਦੀਆਂ ਅਠਾਰਾਂ ਫੁੱਟੀਆਂ ਸੜਕਾਂ ਆਪਣੇ ਇਲਾਕੇ 'ਚ ਲੈ ਕੇ ਆਇਆ। ਮਤਲਬ ਮੈਂ ਕੰਮ ਗਿਣਾਉਣ ਲੱਗਾ ਤੇ ਬਹੁਤ ਸਾਰੇ ਹੈਗੇ ਆ। ਹਲਵਾਰਾ 'ਚ, ਰਾਏਕੋਟ 'ਚ ਇੰਟਰਨੈਸ਼ਨਲ ਏਅਰਪੋਰਟ ਮੈਂ ਸੈਂਕਸ਼ਨ ਕਰਾਇਆ ਔਰ ਉਹ ਕਾਫੀ ਹੱਦ ਤੱਕ ਅੱਗੇ ਵੱਧ ਚੁੱਕਿਆ ਹੈਗਾ। ਤੇ ਕੰਮਾਂ ਦੀ ਲਿਸਟ ਤਾਂ ਬਹੁਤ ਲੰਬੀ ਹੈ ਜਿਹੜੇ ਮੈਂ ਕਰਵਾ ਸਕਿਆ, ਲੇਕਿਨ ਫਿਰ ਵੀ ਬਹੁਤ ਸਾਰੇ ਮੁੱਦੇ ਪੈਂਡਿੰਗ ਪੈਂਡਿੰਗ ਨੇ।
ਜੀ।
ਇਹਨੇ ਸਰਕਾਰ ਨੇ ਕਿਸਾਨਾਂ ਦਾ ਮੁੱਦਾ ਪੈਂਡਿੰਗ ਰੱਖਿਆ, ਇਹਨਾਂ ਨੂੰ ਐਮਐਸਪੀ ਦਾ ਮੁੱਦਾ ਕਹਿੰਦੇ ਸੀ ਡਬਲ ਇਨਕਮ ਕਰ ਦਿਆਂਗੇ, ਐਮਐਸਪੀ ਦਾ ਕਾਨੂੰਨ ਬਣਾ ਦਿਆਂਗੇ, ਕੁਝ ਨਹੀਂ ਕੀਤਾ। ਅਸੀਂ ਹੁਣ ਵਾਅਦਾ ਕਰ ਰਹੇ ਹਾਂ, ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਕਿ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਐਮਐਸਪੀ ਦਾ ਸਵਾਮੀਨਾਥਨ ਫਾਰਮੂਲੇ ਤੇ ਕਾਨੂੰਨ ਬਣਾ ਕੇ ਦੇਵਾਂਗੇ।
ਇਹ ਬੜੇ ਸੋਹਣਾ, ਡਾਕਟਰ ਸਾਹਿਬ ਰੋਕਣਾ ਚਾਹੂੰਗੀ, ਬੜਾ ਸੋਹਣਾ ਸ਼ਬਦ ਬੋਲਿਆ ਤੁਸੀਂ, ਵਾਅਦਾ ਕਰ ਰਹੇ ਹਾਂ। ਅਕਸਰ ਅਸੀਂ ਸੁਣਦੇ ਹਾਂ ਤਮਾਮ ਸਿਆਸਤ ਪਾਰਟੀਆਂ ਵਾਅਦੇ ਕਰਦੀਆਂ ਨੇ, ਚੋਣਾਂ ਆਉਂਦੀਆਂ ਨੇ ਤਾਂ ਵਾਅਦੇ ਕੀਤੇ ਜਾਂਦੇ ਆ। ਅੱਛਾ, ਇਹ ਵੀ ਸੁਣਨ ਨੂੰ ਹੁੰਦਾ ਕਿ ਵਾਅਦੇ ਕਹਿੰਦੇ ਕੀਤੇ ਹੀ ਤੋੜਨ ਲਈ ਜਾਂਦੇ ਆ। ਸ਼ਾਇਦ ਸਿਆਸਤਦਾਨਾਂ ਤੇ ਮੈਨੂੰ ਲੱਗਦਾ ਢੁਕਦੀ ਹੈ ਇਹ ਗੱਲ ਕਿ ਵਾਅਦੇ ਵਾਕਈ ਕੀਤੇ ਹੀ ਸ਼ਾਇਦ ਤੋੜਨ ਦੇ ਲਈ ਜਾਂਦੇ ਆ। ਚੋਣਾਂ ਆਉਂਦੀਆਂ ਨੇ, ਵਾਅਦੇ ਹੁੰਦੇ ਆ, ਪਰ ਉਸ ਤੋਂ ਬਾਅਦ ਗਰਾਊਂਡ ਤੇ ਰਿਐਲਿਟੀ ਕੁਝ ਹੋਰ ਹੀ ਦੇਖਣ ਨੂੰ ਮਿਲਦੀ ਹੈ। ਉਹ ਬਿਲਕੁਲ ਕਾਗਜ਼ੀ ਕਾਰਵਾਈ ਦੇ ਵਿੱਚ ਹੀ ਰਹਿ ਜਾਂਦਾ ਹੈ, ਗਰਾਊਂਡ ਤੇ ਉਹਦਾ ਕੁਝ ਵੀ ਜਿਹੜਾ ਨਹੀਂ ਹੁੰਦਾ। ਕਿਹੜਾ ਇਹੋ ਜਿਹਾ ਰਾਮਬਾਨ ਹੋਏਗਾ ਕਾਂਗਰਸ ਦੇ ਕੋਲ, ਕਿਉਂਕਿ ਪਹਿਲਾਂ ਵੀ ਕਾਂਗਰਸ ਦੀ ਸਰਕਾਰ ਰਹੀ ਹੈ ਸੈਂਟਰ ਦੇ ਵਿੱਚ, ਵੀ ਐਮਐਸਪੀ ਪਹਿਲਾਂ ਤਾਂ ਲਾਗੂ ਹੋਈ ਨਹੀਂ, ਹੁਣ ਕਰ ਦਿਓਗੇ?
ਨਹੀਂ, ਇਸ ਤਰ੍ਹਾਂ ਹੈਗਾ ਨਾ ਕਿ ਉਦੋਂ ਉਹ ਸਾਰਾ ਪੇਪਰ ਵਰਕ ਹੋ ਰਿਹਾ ਸੀ, ਹੁਣ ਉਹ ਪੇਪਰ ਵਰਕ ਹੋ ਗਿਆ।
ਹੂੰ
ਇਹਨਾਂ ਦੀ ਤਾਂ ਇੱਛਾ ਹੀ ਨਹੀਂ ਹੈ, ਇਹ ਤਾਂ ਵੱਡੇ ਲੋਕਾਂ ਦੀ ਸਰਕਾਰ ਆ, ਇਹ ਤਾਂ ਕਿਸਾਨ ਦੀਆਂ ਜ਼ਮੀਨਾਂ ਕੰਪਨੀਆਂ ਨੂੰ ਦੇਣਾ ਚਾਹੁੰਦੇ ਆ।
ਹੂੰ
ਤਾਂ ਹੀ ਤਾਂ ਉਹ ਤਿੰਨ ਕਾਲੇ ਕਾਨੂੰਨ ਬਣਾਏ ਸੀ ਜਿਹਦਾ ਬਹੁਤ ਵੱਡਾ ਵਿਰੋਧ ਹੋਇਆ ਤੇ ਤਾਂ ਉਹ ਇਹਨਾਂ ਨੇ ਰੋਕੇ ਹੈਗੇ ਆ।
ਜੀ।
ਤੇ ਇਸ ਕਰਕੇ ਇਹਨਾਂ ਦੀ ਤਾਂ ਕੋਈ ਇੱਛਾ ਹੀ ਨਹੀਂ ਸੀ।
ਹੂੰ
ਠੀਕ ਹੈ ਜੀ, ਇਹ ਤਾਂ ਵੱਡੇ ਲੋਕਾਂ ਨੂੰ ਪੰਦਰਾਂ ਲੱਖ ਕਰੋੜ ਦਾ ਕਰਜ਼ਾ ਮਾਫ ਕਰਤਾ, ਕਾਰਪੋਰੇਟ ਟੈਕਸ ਤੀਹ ਪਰਸੈਂਟ ਸੀ ਉਹ ਪੰਦਰਾਂ ਪਰਸੈਂਟ ਕਰਤਾ। ਇਹ ਤੇ ਇਹ ਤੇ ਮੁਲਕ ਦਾ ਹਰ ਪੈਸਾ ਤਾਂ ਵਾਲੇ ਲੋਕਾਂ ਨੂੰ ਭੇਜ ਰਹੇ ਆ। ਆਮ ਆਦਮੀ ਪਰੇਸ਼ਾਨ ਆ।
ਹੂੰ
ਅਸੀਂ ਆਮ ਆਦਮੀ ਨੂੰ ਅੱਛਾ ਅਗਨੀਵੀਰ ਸਕੀਮ ਲਾਗੂ ਕਰਤੀ, ਫੌਜ ਦੀ ਨਾਰਮਲ ਜਿਹੜੀ ਪੱਕੀ ਭਰਤੀ ਸੀ ਉਹ ਬੰਦ ਕਰਤੀ।
ਹੂੰ
ਅਸੀਂ ਅਗਨੀਵੀਰ ਸਕੀਮ ਨੂੰ ਬੰਦ ਕਰਕੇ ਜਿਹੜੀ ਪੱਕੀ ਜਿਹੜੀ ਭਰਤੀ ਸੀ ਉਹ ਆਰਮੀ ਦੀ ਸ਼ੁਰੂ ਕਰਾਂਗੇ। ਅਸੀਂ ਨੌਜਵਾਨਾਂ ਨੂੰ ਜਿਹੜੀਆਂ ਕੇਂਦਰ ਸਰਕਾਰ ਤੀਹ ਪੈਂਤੀ ਲੱਖ ਨੌਕਰੀਆਂ ਪੋਸਟਾਂ ਖਾਲੀ ਪਈਆਂ ਉਹ ਭਰ ਕੇ ਦਿਆਂਗੇ, ਉਹਨਾਂ ਦੀ ਟ੍ਰੇਨਿੰਗ ਕਰਾਵਾਂਗੇ।
ਜੀ। ਹੂੰ
ਅੱਛਾ, ਗਰੀਬ ਪਰਿਵਾਰਾਂ ਨੂੰ, ਹਰ ਗਰੀਬ ਪਰਿਵਾਰ ਨੂੰ ਅਸੀਂ ਇੱਕ ਲੱਖ ਰੁਪਇਆ ਸਾਲ ਦਾ ਆਰਥਿਕ ਮਦਦ ਕਰਾਂਗੇ, ਨੌਜਵਾਨਾਂ ਦੀ ਟ੍ਰੇਨਿੰਗ ਦਾ ਪੈਸਾ ਦੇਵਾਂਗੇ।
ਹੂੰ ਹੂੰ
ਬਹੁਤ ਸਾਰੇ ਕੰਮ ਸਾਡੇ ਪਲਾਨਿੰਗ 'ਚ ਹੈਗੇ ਆ। ਅਸੀਂ ਉਹ ਘਰ ਘਰ ਜਾ ਕੇ ਦੱਸ ਕੇ, ਹੱਥ ਜੋੜ ਕੇ ਬੇਨਤੀ ਕਰਕੇ ਕਿ ਇਹਨਾਂ ਨੇ ਜਿਹੜੇ ਪੈਂਡਿੰਗ, ਫਤਿਹਗੜ੍ਹ ਸਾਹਿਬ ਨੂੰ ਕਿਉਂ ਨਹੀਂ ਜੀ ਸਪੈਸ਼ਲ ਪੈਕੇਜ ਦਿੱਤਾ? ਦੁਨੀਆ ਦੀ ਸਭ ਤੋਂ ਅਦੁੱਤੀ ਸ਼ਹਾਦਤ, ਸਭ ਤੋਂ ਵੱਡੀ ਸ਼ਹਾਦਤ ਫਤਿਹਗੜ੍ਹ ਸਾਹਿਬ ਛੋਟੀ ਸਾਹਿਬਜ਼ਾਦਿਆਂ ਦੀ ਹੋਈ, ਉਹਨੂੰ ਸਪੈਸ਼ਲ ਪੈਕੇਜ ਕਿਉਂ ਨਹੀਂ ਦਿੱਤਾ?
ਹੂੰ
ਕਿਉਂਕਿ ਸਾਰੀ ਦੁਨੀਆ ਦੀ ਸਿੱਖ ਸੰਗਤ ਇੱਥੇ ਆਉਣਾ ਚਾਹੁੰਦੀ ਹੈ, ਕਿਉਂ ਨਹੀਂ ਫੈਸਿਲਿਟੀ ਸਾਨੂੰ ਦਿੰਦੇ?
ਹੂੰ
ਸਾਡੀ ਸਰਕਾਰ ਬਣੂਗੀ ਤੇ ਮੈਂ ਕਰਵਾ ਕੇ ਉੱਥੋਂ ਲੈ ਕੇ ਆਉਂਗਾ। ਬਹੁਤ ਸਾਰੇ ਇਹੋ ਜਿਹੇ ਕੰਮ ਨੇ ਨੈਸ਼ਨਲ ਹਾਈਵੇ ਦੇ, ਰੇਲਵੇ ਦੇ, ਬਹੁਤ ਸਾਰੀਆਂ ਟ੍ਰੇਨਾਂ ਅਸੀਂ ਰੋਕਣ ਲਈ ਕਹਿੰਦੇ ਹੈਗੇ ਆ, ਇੱਕ ਅੱਧੀ ਰੋਕ ਦਿੰਦੇ ਆ, ਉਹਦੇ ਚੋਂ ਬਾਕੀ ਬਸ ਉਵੇਂ ਹੀ ਚੱਲਦਾ ਰਹਿੰਦਾ ਹੈਗਾ।
ਹੂੰ
ਸੱਚਖੰਡ ਐਕਸਪ੍ਰੈਸ ਇਹਨਾਂ ਨੇ ਆ ਫਤਿਹਗੜ੍ਹ ਸਾਹਿਬ ਤੋਂ ਡਾਈਵਰਟ ਕਰਦੀ ਸੀ, ਸਾਲ ਇੱਕ ਪੂਰੀ ਲੜਾਈ ਕਰਕੇ ਉਹਨੂੰ ਦੁਬਾਰਾ ਮੈਂ ਸ਼ੁਰੂ ਕਰਾਈ।
ਜੀ,
ਤੇ ਇਸ ਕਰਕੇ ਇਸ ਸਰਕਾਰ ਤੋਂ ਸਾਨੂੰ ਕੋਈ ਬਹੁਤ ਉਮੀਦ ਨਹੀਂ ਹੈਗੀ ਆ। ਸਾਡੀ ਸਰਕਾਰ ਬਣੂਗੀ, ਅਸੀਂ ਇਹ ਸਾਰੇ ਕੰਮ ਇਹਨਾਂ ਦੇ ਕਰਵਾ ਕੇ ਦੇਵਾਂਗੇ। ਔਰ ਮੈਂ ਇੱਕ ਉਹ ਆਦਮੀ ਆ ਜਿਹੜਾ ਕਦੇ ਵੀ ਜਿਹੜੀ ਚੀਜ਼ ਨਾ ਕਰਾ ਸਕਾਂ ਉਹ ਬੋਲਦਾ ਨਹੀਂ ਹੈਗਾ।
ਹੂੰ
ਇਹ ਸਾਰੇ ਕੰਮ ਮੈਂ ਕਰਵਾ ਕੇ ਦਵਾਂ।
ਅੱਛਾ ਡਾਕਟਰ ਸਾਹਿਬ, ਕੋਈ ਪੰਜ ਕੰਮ ਜੇ ਮੈਂ ਪੁੱਛਾਂ ਤੁਹਾਨੂੰ ਇਹੋ ਜਿਹੇ ਜਿਹੜੇ ਬਹੁਤ ਇੰਪੋਰਟੈਂਟ ਨੇ, ਜਿਹੜੇ ਇਸ ਸਰਕਾਰ ਦੇ ਹੁੰਦਿਆਂ ਨਹੀਂ ਹੋ ਪਾਏ, ਚਾਹੇ ਤੁਸੀਂ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕਦੇ ਰਹੇ, ਬੁਲੰਦ ਕਰਦੇ ਰਹੇ, ਪਰ ਨਹੀਂ ਹੋਈ ਸੁਣਵਾਈ, ਉਹ ਪੰਜ ਕੰਮ ਜੇ ਤੁਹਾਡੀ ਸਰਕਾਰ ਬਣਦੀ ਹੈ ਤਾਂ ਕਿਹੜੇ ਹੋਣਗੇ ਜਿਹੜੇ ਫਤਿਹਗੜ੍ਹ ਸਾਹਿਬ ਦੇ ਲਈ ਤੁਸੀਂ ਪੂਰੇ ਕਰਵਾਓਗੇ?
ਨਹੀਂ, ਉਹ ਤੇ ਮੈਂ ਹੁਣੇ ਹੀ ਤੁਹਾਨੂੰ ਦੱਸਿਆ ਹੈਗਾ, ਫਤਿਹਗੜ੍ਹ ਸਾਹਿਬ ਲਈ, ਪਵਿੱਤਰ ਧਰਤੀ ਲਈ ਮੈਂ ਇੱਕ ਸਪੈਸ਼ਲ ਪੈਕੇਜ ਮੰਗਦਾ ਸੀ।
ਹੂੰ ਜੀ।
ਠੀਕ ਹੈ ਜੀ। ਮੈਂ ਫਤਿਹਗੜ੍ਹ ਸਾਹਿਬ ਸਰਹੰਦ ਸਟੇਸ਼ਨ ਤੋਂ, ਖੰਨਾ ਸਟੇਸ਼ਨ ਤੋਂ, ਸਾਹਨੇਵਾਲ ਸਟੇਸ਼ਨ ਤੋਂ, ਆਪਣੇ ਸਾਰੇ ਜਗ੍ਹਾ ਤੋਂ ਕੁਝ ਟ੍ਰੇਨਾਂ ਦੇ ਸਟਾਪੇਜ ਮੰਗਦਾ ਸੀ। ਬੱਸੀ ਪਠਾਣਾ ਦਾ, ਖਮਾਣੋ ਦਾ, ਬਹੁਤ ਸਾਰੀਆਂ ਟ੍ਰੇਨਾਂ ਹੈਗੀਆਂ।
ਹੂੰ
ਮੰਡੀ ਅਹਿਮਦਗੜ੍ਹ 'ਚ ਟ੍ਰੇਨਾਂ ਬਹੁਤ ਘੱਟ ਰੁਕਦੀਆਂ ਨੇ, ਤੇ ਜਗ੍ਹਾ ਜਗ੍ਹਾ ਟ੍ਰੇਨਾਂ ਜਿਹੜੀਆਂ ਰੋਕਣ ਦਾ ਕੰਮ ਸੀ।
ਜੀ,
ਮੈਂ ਕਿਹਾ ਸੀ ਬਈ ਇੱਕ ਇੱਕ ਮਿੰਟ ਕਰ ਦਿਓ, ਡੇਢ ਡੇਢ ਮਿੰਟ ਕਰ ਦਿਓ, ਐਡਜਸਟ ਕਰ ਦਿਓ, ਕਿਉਂਕਿ ਲੋਕਾਂ ਨੇ ਜਾਣਾ ਹੁੰਦਾ।
ਹੂੰ ਹੂੰ
ਅੱਛਾ, ਧਾਰਮਿਕ ਜਗ੍ਹਾ ਤੇ ਜਾਣਾ ਹੁੰਦਾ, ਨਾਂਦੇੜ ਸਾਹਿਬ ਜਾਣਾ ਲੋਕਾਂ ਨੇ, ਬਨਾਰਸ ਜਾਣਾ ਲੋਕਾਂ ਨੇ, ਹਰਿਦੁਆਰ ਜਾਣਾ, ਬਹੁਤ ਸਾਰਾ ਕੰਮ ਲੋਕਾਂ ਦੇ ਕੰਮ ਹੁੰਦੇ ਆ।
ਬਿਲਕੁਲ।
ਇਹਨਾਂ ਨੇ ਉਹ ਬਹੁਤ ਸਾਰੇ ਕੰਮ ਮੇਰੇ ਪੈਂਡਿੰਗ ਅਜੇ ਪਏ ਹੈਗੇ ਆ।
ਹੂੰ
ਅੱਛਾ, ਸੜਕਾਂ ਦੇ ਨੈਸ਼ਨਲ ਹਾਈਵੇ ਵਾਲੇ ਯੂਪੀ ਚ ਕਿਉਂ ਇੱਕ ਲੱਖ ਕਰੋੜ ਨੈਸ਼ਨਲ ਹਾਈਵੇ ਨੇ ਪੰਜਾਹ ਹਜ਼ਾਰ ਇੱਕ ਲੱਖ ਕਰੋੜ ਦੇਤਾ, ਸਾਨੂੰ ਕਿਉਂ ਨਹੀਂ ਦਿੰਦੇ ਜੀ ਉਹਨੇ ਪੈਸੇ? ਅਸੀਂ ਵੀ ਸਭ ਜਗ੍ਹਾ ਨੈਸ਼ਨਲ ਹਾਈਵੇ ਬਣਾ ਦਈਏ, ਸਾਨੂੰ ਕਿਉਂ ਨਹੀਂ ਉਹ ਸਾਰੀਆਂ ਫੈਸਿਲਿਟੀਆਂ ਦਿੰਦੇ?
ਹੂੰ
ਤੇ ਉਹ ਇਸ ਕਰਕੇ ਅਸੀਂ ਉਹ ਸਾਰਾ ਜ਼ੋਰ ਲਾ ਕੇ ਸਾਡੀ ਸਰਕਾਰ ਬਣਾਉਂਦੇ ਹੀ ਫਿਰ ਸਾਡਾ ਜ਼ੋਰ ਹੋਊਗਾ, ਸਾਡੀ ਤਾਕਤ ਹੋਊਗੀ, ਉਹ ਸਾਰੇ ਮੁੱਦੇ ਅਸੀਂ ਪੂਰੇ ਕਰਾ ਕੇ ਦੇਵਾਂਗੇ।
ਹੂੰ ਜੀ। ਚਲੋ ਡਾਕਟਰ ਸਾਹਿਬ, ਜਾਂਦੇ ਜਾਂਦੇ ਇੱਕ ਸਵਾਲ ਆਖਰੀ ਮੇਰਾ ਹੋਏਗਾ ਤੁਹਾਨੂੰ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਕਿਹੜੇ, ਕਿਉਂਕਿ ਇੰਡੀਆ ਅਲਾਇੰਸ ਦੀ ਗੱਲ ਹੋ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਹਾਲਾਂਕਿ ਚਲੋ ਪੰਜਾਬ ਦੇ ਵਿੱਚ ਉਹ ਅਲਾਇੰਸ ਹੈ ਨਹੀਂ, ਪਰ ਕਿਉਂਕਿ ਦੇਸ਼ ਲੈਵਲ ਦੇ ਇਹ ਲੋਕਤੰਤਰ ਜਿਹੜਾ ਇਹ ਤਿਉਹਾਰ ਹੈ ਆ ਰਿਹਾ, ਤਾਂ ਕੀ ਲੱਗਦਾ ਹੈ ਕਿ ਇਹ ਇੰਡੀਆ ਅਲਾਇੰਸ ਵਾਕਈ ਇੰਨਾ ਕਾਰਗਰ ਸਾਬਿਤ ਹੋਏਗਾ? ਇੱਕ ਪਾਸੇ ਮੋਦੀ ਦੀਆਂ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ, ਮੈਨੀਫੈਸਟੋ ਬੀਜੇਪੀ ਨੇ ਵੀ ਆਪਣਾ ਜਾਰੀ ਕੀਤਾ, ਤੁਸੀਂ ਵੀ ਕਰ ਦਿੱਤਾ ਹੋਇਆ, ਤੇ ਕਾਫੀ ਗਰੰਟੀਆਂ ਉੱਥੇ ਮੋਦੀ ਜੀ ਨੇ ਦਿੱਤੀਆਂ, ਕੀ ਇਹ ਇੰਡੀਆ ਅਲਾਇੰਸ ਟੱਕਰ ਦੇਗਾ ਮੋਦੀ ਦੀਆਂ ਗਰੰਟੀਆਂ?
ਬਿਲਕੁਲ ਜੀ। ਦੇਖੋ, ਤੁਸੀਂ ਇਹ ਦੱਸੋ, ਮੋਦੀ ਸਾਹਿਬ ਤਾਂ ਹਰ ਵਾਰ ਆਪਣਾ ਜਿਹੜੇ ਕਹਿੰਦੇ ਹੁੰਦੇ ਆ ਗੋਲ ਪੋਸਟ ਚੇਂਜ ਕਰ ਲੈਂਦੇ ਆ।
ਹੂੰ
ਤੇਰਾਂ ਚੌਦਾਂ ਚ ਕਿਹਾ ਮੈਂ ਦੋ ਕਰੋੜ ਨੌਕਰੀਆਂ ਹਰ ਸਾਲ ਦਊਂਗਾ। ਉਹਨਾਂ ਨੂੰ ਪੁੱਛੋ ਜੀ ਉਹ ਨੌਕਰੀਆਂ ਤੇ ਕੀਤਾ ਕਿਆ? ਉਹ ਮੁੱਦਾ ਹੁਣ ਖਤਮ ਹੋ ਗਿਆ, ਉਹ ਆਉਂਦੇ ਹੀ ਨਹੀਂ ਉਹਦੇ ਤੇ।
ਹੂੰ
ਮਹਿੰਗਾਈ ਖਤਮ ਕਰੂੰਗਾ। ਅੱਜ ਅੱਜ ਕਿੰਨੀ ਮਹਿੰਗਾਈ ਆ, ਕੋਈ ਦਾਲ ਹੋਵੇ, ਆਟਾ ਹੋਵੇ, ਤੇਲ ਹੋਵੇ, ਗੈਸ ਹੋਵੇ, ਕਿਹੜੀ ਚੀਜ਼ ਸਸਤੀ ਆ?
ਇਹ ਤੁਹਾਡੇ ਸਮੇਂ ਵੀ ਰੋਲਾ ਪੈਂਦਾ ਰਿਹਾ ਮਹਿੰਗਾਈ ਦਾ।
ਨਹੀਂ ਨਹੀਂ, ਸਾਡੇ ਸਮੇਂ ਇਹਨਾਂ ਨੇ, ਅਸੀਂ ਫਿਰ ਕੋਸ਼ਿਸ਼ ਵੀ ਕਰਦੇ ਸੀ ਤਾਂ ਕੋਈ ਕੋਸ਼ਿਸ਼ ਹੀ ਨਹੀਂ ਕਰਦੇ।
ਹੂੰ
ਇਹਨਾਂ ਦੀ ਪ੍ਰੋਬਲਮ ਕੀ ਆ ਕਿ ਇਹ ਵੱਡੇ ਲੋਕਾਂ ਦੀ ਸਰਕਾਰ, ਇਸ ਕਰਕੇ ਆਮ ਲੋਕਾਂ ਨੂੰ ਰਹਿਣ ਦਿੰਦੇ ਹੈਗੇ ਆ।
ਹੂੰ
ਕਾਰਪੋਰੇਟ ਟੈਕਸ ਤੀਹ ਪਰਸੈਂਟ ਘਟਾ ਕੇ ਪੰਦਰਾਂ ਪਰਸੈਂਟ ਕਿਉਂ ਕੀਤਾ? ਪੰਦਰਾਂ ਲੱਖ ਕਰੋੜ ਸਿਰਫ ਅਮੀਰ ਲੋਕਾਂ ਦਾ ਕਰਜ਼ੇ ਕਿਉਂ ਮਾਫ ਕੀਤੇ? ਕਿਆ ਕਿਸਾਨ ਯਾਦ ਨਹੀਂ ਹੈ ਇਹਨਾਂ ਨੂੰ? ਮਜ਼ਦੂਰ ਯਾਦ ਨਹੀਂ ਆ ਇਹਨਾਂ ਨੂੰ?
ਹੂੰ ਬਿਲਕੁਲ।
ਛੋਟਾ ਕਾਰਖਾਨਾ ਵਾਲਾ ਦੁਕਾਨਦਾਰ ਇਹਨਾਂ ਨੂੰ ਯਾਦ ਨਹੀਂ ਆ?
ਹੂੰ
ਮੈਂ ਤਾਂ ਪਾਰਲੀਮੈਂਟ 'ਚ ਕਿਹਾ ਹੈਗਾ ਕਿ ਸਿਰਫ ਉਹਨਾਂ ਦੇ ਹੀ ਕੰਮ ਕਰਨੇ ਆ ਤੁਸੀਂ।
ਹੂੰ
ਤੇ ਇਸ ਕਰਕੇ ਬਹੁਤ ਸਾਰੇ ਇਸ ਮੁਲਕ ਦਾ ਨੀਤੀਗਤ ਬਹੁਤ ਮੁੱਦੇ ਨੇ ਔਰ ਪੰਜਾਬ ਦੇ ਵੀ ਬਹੁਤ ਮੁੱਦੇ ਨੇ।
ਹੂੰ ਹੂੰ
ਹੁਣ ਜਿਹੜੇ ਮਜ਼ਦੂਰ ਆ, ਉਹਨਾਂ ਦੀ ਮਜ਼ਦੂਰੀ ਨਹੀਂ ਵਧਾਈ, ਦਸ ਸਾਲ ਹੋ ਗਏ। ਕਿਉਂ ਜੀ ਉਹਨਾਂ ਦੀ ਮਜ਼ਦੂਰੀ ਕਿਉਂ ਨਹੀਂ ਵਧਾਉਂਦੇ? ਸਾਰੇ ਮਜ਼ਦੂਰਾਂ ਦੇ ਕਾਨੂੰਨ ਇਹੋ ਜਿਹੇ ਬਣਾਤੇ ਕਿ ਮਜ਼ਦੂਰ ਦੀ ਬਹੁਤ ਨੁਕਸਾਨ ਹੋ ਰਿਹਾ ਹੈਗਾ। ਕੋਈ ਕੋਈ ਵਰਗ ਤਾਂ ਛੱਡ ਦੋ, ਕਿਸਾਨਾਂ ਦੀ ਕਿਵੇਂ ਜ਼ਮੀਨ ਲੈ ਕੇ ਕੰਪਨੀਆਂ ਨੂੰ ਦੇਣਾ ਚਾਹੁੰਦੇ ਹੈਗੇ।
ਹੂੰ
ਕੋਈ ਤਾਂ ਚੀਜ਼ ਕਿਸੇ ਪਾਸੇ ਠੀਕ ਕਰੋ। ਸਿਰਫ ਕੰਪਨੀਆਂ ਦਾ ਕੰਮ ਵੱਡੀਆਂ, ਉਹ ਵੀ ਜਿਹੜੀਆਂ ਵੱਡੀਆਂ ਨੇ, ਛੋਟੀਆਂ ਵਾਲੀਆਂ ਨੂੰ ਤਾਂ ਇਹਨਾਂ ਨੇ ਸਾਰਾ ਬੰਦ ਕਰਾ ਦੇਣਾ। ਦੁਕਾਨਦਾਰਾਂ ਦਾ ਇਹਨਾਂ ਨੇ ਛੋਟਾ ਦੁਕਾਨਦਾਰ ਕੋਈ ਰਹਿਣ ਨਹੀਂ ਦੇਣਾ ਹੈਗਾ।
ਹੂੰ
ਤੇ ਇਹ ਤਾਂ ਇਸ ਕਰਕੇ ਇਹਨਾਂ ਦੀਆਂ ਬਹੁਤ ਖਰਾਬ ਨੀਤੀਆਂ ਨੇ। ਮੇਰੀ ਪਾਰਲੀਮੈਂਟ 'ਚ ਵੀ ਇਹਨਾਂ ਦੀਆਂ ਨੀਤੀਆਂ ਦਾ ਨੁਕਸਾਨ ਹੋ ਰਿਹਾ।
ਜੀ
ਅਸੀਂ ਉਹ ਸਾਰੀਆਂ ਬਦਲ ਕੇ ਉਹ ਪ੍ਰੋ ਪੀਪਲ, ਲੋਕਾਂ ਲੋਕ ਮੁਖੀ ਅਸੀਂ ਨੀਤੀਆਂ ਬਣਾ ਕੇ ਆਮ ਲੋਕਾਂ ਨੂੰ ਰਾਹਤ ਦਿਆਂਗੇ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਤਾਂ ਬਿਲਕੁਲ ਨੀਤੀਆਂ ਦੀ ਗੱਲ ਹੋਈ ਹੈ, ਵਾਅਦਿਆਂ ਦੀ ਗੱਲ ਹੋਈ ਹੈ, ਗਰੰਟੀਆਂ ਦੀ ਗੱਲ ਹੋਈ ਹੈ। ਖੈਰ, ਇਲੈਕਸ਼ਨਾਂ ਤੋਂ ਪਹਿਲਾਂ ਇਹ ਵਾਅਦੇ, ਇਹ ਗਰੰਟੀਆਂ, ਇਹ ਨੀਤੀਆਂ ਸਭ ਕੁਝ ਸੁਣਨ ਨੂੰ ਮਿਲਦੀਆਂ ਨੇ। ਉਸ ਤੋਂ ਬਾਅਦ ਅਮਲੀ ਜਾਮਾ ਪਹਿਨਾਇਆ ਜਾਂਦਾ ਹੈ ਜਾਂ ਨਹੀਂ, ਇਹ ਉਸ ਤੋਂ ਬਾਅਦ ਦਾ ਵੇਲਾ ਹੁੰਦਾ ਹੈ ਵੇਖਣ ਦਾ। ਖੈਰ, ਪੰਜਾਬ ਦੀ ਜਨਤਾ ਦੇ ਹੱਥ ਦੇ ਵਿੱਚ ਇਹ ਅਧਿਕਾਰ ਹੈ, ਪੰਜਾਬ ਦੀ ਜਨਤਾ ਨੇ ਡਿਸਾਈਡ ਕਰਨਾ ਹੈ ਕਿ ਕੌਣ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਸਕਦਾ ਹੈ, ਕੌਣ ਉਹਨਾਂ ਦੇ ਜਿਹੜੇ ਸੁਪਨੇ ਨੇ ਉਹ ਸਾਕਾਰ ਕਰ ਸਕਦਾ ਹੈ। ਇਹ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ ਦੇ ਲਈ ਦਿਓ ਇਜਾਜ਼ਤ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਰੋਕ, ਚੰਡੀਗੜ੍ਹ।